ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਵੀ ਸਾਰੇ ਠੀਕ ਹੋਵੋਗੇ। ਅਸੀਂ ਵੀ ਵਾਹਿਗੁਰੂ ਦੀ ਮਿਹਰ ਨਾਲ ਬਿਲਕੁਲ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਤੁਹਾਨੂੰ ਕੱਲ੍ਹ ਦੱਸਿਆ ਸੀ ਨਾ ਵੀ ਆਪਣੇ ਕੋਲ ਪਰਦੇਸੀ ਬੰਦੇ ਆਏ ਨੇ ਦੋ, ਤੇ ਇੱਕ ਦੀ ਜ਼ਰੂਰਤ ਮੇਰੇ ਭਰਾ ਨੂੰ ਸੀਗੀ ਤੇ ਇੱਕ ਚਲੇ ਗਿਆ ਸੀ ਆਪਣੇ ਦੇਸ਼ ਨੂੰ। ਇੱਕ ਨੂੰ ਕਿਹਾ ਸੀ ਵੀ ਚੱਲ ਤੂੰ ਇਹਨੇ ਥੋੜ੍ਹਾ ਬਹੁਤਾ ਕੰਮ ਇੱਥੇ ਨਿਬੇੜ ਲਾ, ਫਿਰ ਤੈਨੂੰ ਅਸੀਂ ਉੱਥੇ ਛੱਡ ਆਵਾਂਗੇ। ਤੇ ਆਪਣੀ ਕਿਆਰੀਆਂ ਸੀਗੀਆਂ ਗੁੱਡਣ ਵਾਲੀਆਂ, ਕਿਉਂਕਿ ਸਰਦੀਆਂ ਦੇ ਵਿੱਚ ਸਬਜ਼ੀਆਂ ਤੁਹਾਨੂੰ ਪਤਾ ਹੀ ਆ, ਬੁਰਾ ਹਾਲ ਹੋ ਜਾਂਦਾ ਹੈ। ਆਪਾਂ ਤੋਂ ਗੁਡਾਈ ਬਿਲਕੁਲ ਨਹੀਂ ਹੋਈ ਹੈਗੀ। ਚੱਲ ਇਹਨੂੰ ਕਿਹਾ ਵੀ ਚੱਲ ਤੂੰ ਘੰਟਾ ਕੁ ਇੱਥੇ ਲਾ ਲੈ ਇਹਨੇ, ਫਿਰ ਆਪਾਂ ਪਿੰਡ ਨੂੰ ਚੱਲਦੇ ਹਾਂ। ਦੇਖੋ ਇਹਨੇ ਗੁਡਾਈ ਕਰਕੇ ਕਿੰਨੀ ਸੋਹਣੀ ਸਬਜ਼ੀ ਬਣਾਤੀ ਸੀ। ਆਪਾਂ ਵੀਡੀਓਸ 'ਚ ਬਿਜ਼ੀ ਰਹਿੰਦੇ ਹਾਂ, ਉਹਦੇ ਕਰਕੇ ਸਾਡੇ ਤੋਂ ਕੁਛ ਹੋਇਆ ਨਹੀਂ, ਕੁਛ ਠੰਡ ਵੀ ਬਹੁਤ ਸੀਗੀ। ਇਹ ਲੱਗਿਆ ਹੋਇਆ ਇੱਧਰ, ਉਹ ਪਰਲਾ ਪਾਸਾ ਤਾਂ ਹਜੇ ਰਹਿ ਗਿਆ ਇਹਨਾਂ ਦਾ, ਫਿਰ ਆਪਾਂ ਬਾਅਦ 'ਚ ਕਰ ਲਾਂਗੇ। ਬਸ ਇਹਨੇ ਥੋੜ੍ਹਾ ਬਹੁਤਾ ਹੀ ਕੀਤਾ ਸੀ ਇੱਧਰੋਂ, ਬਸ ਸਬਜ਼ੀ ਗੁਡਾਈ ਕਰਤੀ ਸੀ। ਸਬਜ਼ੀ ਨੂੰ ਵੀ ਸਾਹ ਆ ਗਿਆ ਤੇ ਵੈਸੇ ਵੀ ਜਗ੍ਹਾ ਸਾਫ਼ ਸੁਥਰੀ ਸੋਹਣੀ ਲੱਗਣ ਲੱਗ ਜਾਂਦੀ ਆ। ਹੁਣ ਤਾਂ ਦਿਨ ਲੋਹੜੀ ਤੋਂ ਬਾਅਦ ਵਧੀਆ ਲੱਗਣ ਲੱਗ ਗਏ ਜੀ। ਹੁਣ ਆਪਾਂ ਇਹਨੂੰ ਸਬਜ਼ੀ ਨੂੰ ਬਹੁਤ ਸੋਹਣਾ ਬਣਾ ਲੈਣਾ ਤੇ ਜਿਵੇਂ ਜਿਵੇਂ ਸਵਾਰਾਂਗੇ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ। ਬਹੁਤ ਸੋਹਣੀ ਸਬਜ਼ੀ ਲੱਗੀ ਹੋਈ ਹੈ ਇੱਥੇ, ਮਟਰ, ਧਨੀਆ ਤੇ ਉਹ ਗੋਭੀ ਆ, ਪੱਤਾ ਗੋਭੀ, ਸਾਰਾ ਕੁਝ ਲਾਇਆ ਹੋਇਆ ਆਪਾਂ ਨੇ। ਇਹ ਠੰਡ ਜਿਹੀ ਕਰਕੇ ਵੈਸੇ ਵੀ ਸਬਜ਼ੀਆਂ ਥੋੜ੍ਹੀ ਜਿਹੀ ਘੱਟ ਉਹ ਹੋ ਜਾਂਦੀਆਂ ਨੇ। ਤੇ ਗੰਨਾ ਵੀ ਲੱਗਿਆ ਹੋਇਆ, ਆਪਾਂ ਗੰਨਾ ਵੀ ਚੂਪਦੇ ਹਾਂ, ਬਹੁਤ ਸੋਹਣਾ ਬੀਜ ਆ ਗੰਨੇ ਦਾ। ਆ ਦੇਖੋ, ਇਹ ਸਾਰੀ ਗੋਭੀ ਆ ਆਪਣੀ। ਸਾਨੂੰ ਇਹ ਲੱਗਿਆ ਸੀ ਵੀ ਅੱਧੀ ਬਰੋਕਲੀ ਹੋ ਗਈ, ਪਰ ਫੁੱਲ ਖਿੜਨ ਤੋਂ ਬਾਅਦ ਹੀ ਪਤਾ ਲੱਗਿਆ ਆਪਾਂ ਨੂੰ ਵੀ ਇਹ ਤਾਂ ਸਾਰੀ ਗੋਭੀ ਨਿਕਲੇ। ਇਹ ਪਾਲਕ ਆ, ਪਾਲਕ ਹਜੇ ਬਸ ਇੱਕ ਵਾਰੀ ਆਪਣੀ ਕੰਮ ਵਾਲੀ ਲੈ ਕੇ ਗਈ ਆ, ਉਸ ਤੋਂ ਬਾਅਦ ਆਪਾਂ ਤਾਂ ਤੋੜਨ ਦਾ ਮੌਕਾ ਹੀ ਨਹੀਂ ਮਿਲਿਆ ਸਾਨੂੰ ਤਾਂ। ਤੇ ਆਹ ਟਮਾਟਰ ਲੱਗੇ ਹੋਏ ਨੇ, ਟਮਾਟਰ ਵੀ ਛੋਟੇ ਛੋਟੇ ਸ਼ੁਰੂ ਹੋ ਗਏ। ਇਹ ਆਪਣੀ ਬੇਰੀ ਹੈ, ਬੇਰੀ ਨੂੰ ਆਪਾਂ ਇੱਕ ਬੇਰ ਰੱਖਿਆ ਹੋਇਆ ਵੀ ਵੱਡਾ ਹੋ ਕੇ ਕਿੱਦਾਂ ਦਾ ਹੋਊਗਾ, ਬਾਕੀ ਇਹਦਾ ਫਲ ਝੜ ਗਿਆ ਸੀ। ਆਹ ਦੇਖੋ, ਬਹੁਤ ਸੋਹਣਾ ਬੇਰ ਹੈ ਇਹ, ਵਧੀਆ ਜਾਣੀ ਬੇਰੀ ਇਹ ਐਪਲ ਬੇਰੀ ਕਹਿ ਕੇ ਦਿੱਤੀ ਆ ਉਹਨਾਂ ਨੇ। ਹੁਣ ਦੇਖਦੇ ਹਾਂ ਬੇਰ ਕਿੱਦਾਂ ਦਾ ਹੈ। ਇੱਕ ਖਾ ਕੇ ਦੇਖਿਆ ਸੀ, ਬਹੁਤ ਸੋਹਣਾ ਮਿੱਠਾ ਬੇਰ ਆ। ਤੇ ਆਪਾਂ ਫਰੂਟਾਂ ਦੇ ਬੂਟੇ ਵੀ ਲਾਏ ਹੋਏ ਨੇ, ਪਰ ਠੰਡ ਕਰਕੇ ਬਹੁਤ ਜ਼ਿਆਦਾ ਬੁਰਾ ਹਾਲ ਆ। ਦੇਖੋ ਗੋਭੀ ਦੇ ਫੁੱਲ, ਇਹ ਨੇ ਫਰੂਟਸ ਦੇ ਬੂਟੇ ਆਪਾਂ ਲਾਏ ਨੇ ਜਿਹੜੇ ਹੁਣ ਠੰਡ ਤੋਂ ਬਾਅਦ ਦੇਖਿਓ ਜਦੋਂ ਚੱਲ ਗਏ ਨਾ, ਬਹੁਤ ਸੋਹਣਾ ਲੱਗਣਗੇ। ਹਜੇ ਤਾਂ ਤੁਹਾਨੂੰ ਨਜ਼ਰ ਨਹੀਂ ਆ ਰਹੇ, ਜਦੋਂ ਬੂਟੇ ਆਪਣੇ ਵੱਡੇ ਹੋ ਗਏ ਨਾ, ਬਹੁਤ ਸੋਹਣਾ ਇਹ ਪਾਰਕ ਬਣ ਜਾਣਾ। ਵੈਸੇ ਵੀ ਆਪਾਂ ਪਾਰਕ ਹੀ ਬਣਾਉਣਾ ਇਹਦਾ। ਤੇ ਹੁਣ ਆਪਾਂ ਚੱਲੇ ਸੀ ਪਿੰਡ ਨੂੰ। ਨੀਰਜ ਨੂੰ ਕਿਹਾ ਵੀ ਚੱਲ ਤੂੰ ਬੈਠ ਗੱਡੀ ਵਿੱਚ, ਇਹਨੂੰ ਮੇਰੇ ਭਰਾ ਨੂੰ ਜ਼ਰੂਰਤ ਸੀਗੀ ਇਹਦੀ, ਇੱਕ ਬੰਦਾ, ਕਿਉਂਕਿ ਉਹਨੇ ਮੱਝਾਂ ਗਾਵਾਂ ਦਾ ਕੀਤਾ ਹੋਇਆ, ਫਿਰ ਉਹ ਤੁਹਾਨੂੰ ਪਤਾ ਹੀ ਆ ਬੰਦੇ ਬਿਨਾਂ ਤਾਂ ਮੱਝਾਂ ਰੱਖਣ ਦੀਆਂ ਵੀ ਨਹੀਂ ਹੈਗੀਆਂ। ਚਲੋ ਦੋ ਚਾਰ ਬੰਦਾ ਰੱਖ ਵੀ ਲੈਂਦਾ, ਕਰ ਵੀ ਲੈਂਦਾ, ਪਰ ਉਹਦੇ ਕੋਲ ਉਹ ਦੁੱਧ ਪਾਉਂਦਾ ਖੁਦ ਪਟਿਆਲੇ ਜਾ ਕੇ। ਇਸ ਕਰਕੇ ਅਸੀਂ ਸੋਚਿਆ ਵੀ ਚੱਲ ਇਹ ਵਧੀਆ ਕਾਮੇ ਨੇ, ਸਾਡੇ ਕੋਲ ਆਉਂਦੇ ਨੇ। ਪਹਿਲਾਂ ਇਹਦਾ ਭਰਾ ਵੀ ਸਾਡੇ ਕੋਲ ਰਹਿ ਕੇ ਗਿਆ ਇੱਥੇ। ਬਸ ਆਪਾਂ ਹੁਣ ਚੱਲੇ ਸੀ ਜੀ ਪਿੰਡ ਨੂੰ।
ਗੱਡੀ ਵਿੱਚ ਬੈਠ ਗਏ ਆਪਾਂ। ਬਹੁਤ ਸੋਹਣਾ ਮੌਸਮ ਸੀਗਾ। ਤੁਰੇ ਸੀ ਅਸੀਂ 5 ਵਜੇ।
ਦੇਖੀ ਕਿੰਨੇ ਚਾਂਬਲ ਰਹੇ ਨੇ ਛੋਟੇ ਛੋਟੇ ਕੁੱਤੇ, ਉਹ ਦੇਖ ਕਿਵੇਂ ਲੜ ਰਹੇ ਨੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਆਪਾਂ ਚੱਲੇ ਹਾਂ ਹੁਣ ਪਿੰਡ ਨੂੰ। ਨੀਰਜ ਸਾਡੇ ਨਾਲ ਬੈਠ ਗਿਆ ਪਿੱਛੇ।
ਤੇਲ ਉਰੇ ਪਾਉਣਾ, ਅੱਗੇ ਪਾਈਏ?
ਤੇਲ ਮਰਜ਼ੀ ਹੈ ਤੁਹਾਡੀ।
ਅੱਗੇ ਹੀ ਪਵਾ ਲਾਂਗੇ ਨਾ।
ਹੈਗਾ ਕੁਛ ਅੱਗੇ ਜਾਣ ਤੱਕ ਤਾਂ ਹੋਣਾ। ਨਹੀਂ, ਇੱਥੇ ਹੀ ਪਵਾ ਲੈਂਦੇ।
ਕਿੰਨਾ ਟਾਈਮ ਹੋ ਗਿਆ? 6 ਵੱਜ ਗਏ।
ਠੀਕ ਹੈ, ਉਦਣ ਵੀ ਆਪਾਂ ਮੈਨੂੰ ਲੱਗਦਾ ਆਹੀ ਟਾਈਮ ਗਏ ਆ, ਹਨਾ?
5:45।
ਧੁੰਦ ਹਲਕੀ ਹਲਕੀ ਜਿਹੀ ਹੈਗੀ ਆ ਹਜੇ ਵੀ। ਕੀ ਆ, ਨੀਰਜ ਦੇ ਭਰਾ ਸਾਡੇ ਕੋਲ ਰਹਿੰਦੇ ਸੀ ਕਈ ਸਾਲਾਂ ਤੋਂ, ਲਗਾਤਾਰ ਸਾਡੇ ਕੋਲ ਹੀ ਆਉਂਦੇ ਨੇ, ਕੰਮ ਕਰਦੇ ਨੇ, ਬਹੁਤ ਮਿਹਨਤੀ ਨੇ ਇਹ, ਪੰਜ ਛੇ ਭਰਾ ਨੇ ਇਹ। ਉਹਨਾਂ ਨੇ ਕਿਸੇ ਵੀ ਪਰਦੇਸੀ ਨਾਲ ਕੋਈ ਵੀ ਏਦਾਂ ਗਲਤ ਕਰਦਾ ਤਾਂ ਬਹੁਤ ਮਾੜੀ ਗੱਲ ਆ ਆਪਣੇ ਪੰਜਾਬੀਆਂ ਵਾਸਤੇ, ਕਿਉਂਕਿ ਹੁਣ ਤਾਂ ਪੰਜਾਬੀ ਵੀ ਜਾਣਦੇ ਨੇ ਵੀ ਪਰਦੇਸਾਂ 'ਚ ਆਪਣੇ ਬੱਚਿਆਂ ਦਾ ਕੀ ਹਾਲ ਹੁੰਦਾ। ਤੇ ਇਹਨੂੰ ਉਡੀਕਦੇ ਉਡੀਕਦੇ ਦੇਖੋ ਇਹਦੀ ਮਾਂ ਦੀ ਡੈਥ ਹੋ ਗਈ, ਇਹਦੇ ਪਿਓ ਵੀ ਚਲਿਆ ਗਿਆ ਦੁਨੀਆ ਤੋਂ।
ਇੱਕ ਭਰਾ ਜਿਹੜਾ ਆਪਣੇ ਨਾਲ ਰਹਿੰਦਾ ਰਾਜੂ, ਉਹ ਵੀ ਚਲਿਆ ਗਿਆ।
ਇੱਕ ਵੱਡਾ ਭਰਾ ਚਲਿਆ ਗਿਆ। ਤੁਸੀਂ ਇਹ ਦੇਖੋ, ਪਰਿਵਾਰ ਤੋਂ ਵਿਛੜੇ ਨੂੰ 14 ਸਾਲ ਹੋ ਗਏ।
ਉਹ ਵੀ ਆਪਣੇ ਕੋਲ ਨਾ ਉਰੇ ਜਦ ਵੀ ਰਹਿੰਦਾ, ਕਹਿੰਦਾ ਹੀ ਹੁੰਦਾ ਨਾ ਵੀ ਮੇਰਾ ਭਰਾ ਜੇ ਮਿਲ ਜੇ ਕਿਸੇ ਪਾਸਿਓਂ।
ਹਾਂ, ਉਹ ਕਹਿੰਦਾ ਹੁੰਦਾ ਸੀ ਉਦੋਂ।
ਹੁਣ ਦੇਖੋ ਮਿਲਿਆ ਵਿਚਾਰਾ ਇਹ ਇੰਨੇ ਚਿਰ ਬਾਅਦ।
ਹੁਣ ਮਿਲਿਆ ਜਦ ਨੂੰ, ਉਦੋਂ ਨੂੰ ਇਹਦੇ ਮਾਂ-ਬਾਪ ਵੀ ਚਲੇ ਗਏ ਦੁਨੀਆ ਤੋਂ, ਵੱਡਾ ਭਰਾ ਚਲਿਆ ਗਿਆ। ਮੰਨ ਲਓ ਵੀ ਇਹਦਾ ਅੱਧਾ ਪਰਿਵਾਰ ਖਤਮ ਹੋ ਗਿਆ। ਦਿਆ ਕਰੋ, ਜੇ ਤੁਹਾਡੇ ਪਿੰਡਾਂ ਵਿੱਚ ਇਦਾਂ ਦੇ ਇਨਸਾਨ ਨੇ ਜੋ ਮਜਬੂਰੀ ਵਿੱਚ ਬੰਨ੍ਹ ਕੇ ਵੀ ਰੱਖਦੇ ਨੇ ਲੋਕ ਤਾਂ। ਤੇ ਇਹ ਤਾਂ ਹੁਣ ਇੰਨਾ ਕੁਛ ਅਸੀਂ ਪੁੱਛਿਆ ਵੀ ਨਹੀਂ ਹੈਗਾ ਹਜੇ ਤੋਂ। ਲੋਕਾਂ ਦੀ ਹਿਮਾਇਤ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਹੁਣ ਤਾਂ ਆਪਾਂ ਸਾਰੇ ਪੰਜਾਬੀ ਜਾਣਦੇ ਹੀ ਹਾਂ ਵੀ ਆਪਣੇ ਬੱਚੇ ਵੀ ਬਾਹਰ ਨੇ, ਤੇ ਇੱਕ ਇੱਕ ਘਰ ਦੇ ਵਿੱਚੋਂ ਇੱਕ ਬੱਚਾ ਤਾਂ ਪੱਕਾ ਹੀ ਬਾਹਰ ਗਿਆ ਹੋਇਆ। ਤੇ ਆਪਾਂ ਨੂੰ ਵੀ ਪਤਾ ਹੈ ਪਰਦੇਸੀਆਂ ਦੀ ਜ਼ਿੰਦਗੀ ਕਿੱਦਾਂ ਦੀ ਹੁੰਦੀ ਆ। ਆਪਾਂ ਨੂੰ ਆਪਣੇ ਬੱਚਿਆਂ ਦੀ ਤਰਸ ਆਉਂਦਾ, ਫਿਰ ਇਹ ਵੀ ਤਾਂ ਕਿਸੇ ਦੇ ਬੱਚੇ ਨੇ, ਇਨਸਾਨ ਨੇ। ਲਓ ਜੀ, ਪਹੁੰਚ ਗਏ ਆਪਾਂ ਪਿੰਡ ਦੇ ਨੇੜੇ। ਹਨੇਰਾ ਹੋ ਗਿਆ ਆਪਾਂ ਨੂੰ, ਦਿਨ ਖੜ੍ਹੇ ਚੱਲੇ ਸੀ ਆਪਾਂ। ਦਿਨ ਜਲਦੀ ਛਿਪ ਜਾਂਦਾ ਨਾ ਹੁਣ।
ਲੱਗੇ ਤਾਂ ਸਾਰੇ 30 ਮਿੰਟ ਨੇ, 35।
ਪਰ ਉਹ ਫਰਕ ਪੈ ਗਿਆ। ਹਾਂ। ਟਾਈਮ ਤਾਂ ਕੁਛ ਨਹੀਂ ਹੋਇਆ, ਦੇਖੋ ਕਿੰਨਾ ਟਾਈਮ ਹੋਇਆ ਹਜੇ, 6 ਵੱਜ ਕੇ 38 ਮਿੰਟ ਹੋਏ ਨੇ। ਅੱਧੇ ਘੰਟੇ 'ਚ ਅਸੀਂ ਇੱਥੇ ਪਹੁੰਚ ਗਏ।
ਸੜਕ ਹੀ ਜਮੇ ਖਤਮ ਹੋ ਗਈ। ਬੈਲਟ ਲਾ ਲਓ ਜੀ।
ਬੈਲਟ ਲਾ ਲੈਂਦੇ ਹਾਂ। ਆ ਲਓ, ਫੜਿਓ ਲਓ, ਆ ਲਓ।
ਕਿੰਨੀ ਭੀੜ ਆ ਸਵੇਰ ਟਾਈਮ, ਦੱਸ।
ਹਾਂਜੀ, ਅੱਜ ਫੇਰ ਆਪਾਂ ਚੱਲੇ ਆਪਣੀ ਮੰਮੀ ਨੂੰ ਦਵਾਈ ਦਵਾਉਣ। ਸਵੇਰ ਹੋ ਗਈ, ਦੇਖ ਲਓ ਤੁਸੀਂ। ਐ ਬੈਠੀ ਆ ਮਾਤਾ ਮੇਰੀ ਪਿੱਛੇ। ਦੇਖੋ ਸਵੇਰੇ ਸਵੇਰੇ ਰਸ਼ ਕਿੰਨਾ, ਕਿਉਂਕਿ ਲੋਕੀ ਡਿਊਟੀਆਂ ਜਾਂਦੇ ਨੇ, ਕੋਈ ਕਿਧਰੋਂ ਕੋਈ ਕਿਧਰੋਂ। ਇੱਥੇ ਆਹ ਪੁਆਇੰਟ ਤੇ ਬਹੁਤ ਰਸ਼ ਹੁੰਦਾ ਸੇਮ ਦੇ ਨਾਲੇ ਤੇ। ਰਾਤ ਸਾਨੂੰ ਹਨੇਰਾ ਹੋ ਗਿਆ ਸੀ ਜੀ ਆਉਂਦਿਆਂ ਨੂੰ, ਤੇ ਨੀਰਜ ਨੂੰ ਆਪਾਂ ਛੱਡਤਾ ਮੱਝਾਂ ਵੱਲ। ਬਹੁਤ ਜਾਣੀ ਖੁਸ਼ੀ ਹੋਈ ਉਹਦੇ ਆਉਣ ਦੀ, ਕਿਉਂਕਿ ਜ਼ਰੂਰਤ ਸੀਗੀ ਮੱਝਾਂ ਤੇ ਇੱਕ ਬੰਦੇ ਦੀ ਨਾ। ਤੇ ਕੰਮ ਵੀ ਕਰਿਆ ਹੋਇਆ ਇਹਨੇ ਕਈ ਸਾਲ, ਹਨਾ, ਹੰਢਿਆ ਹੋਇਆ ਕੰਮ ਦੇ ਵਿੱਚ। ਕੋਈ ਮਗਜ ਖਪਾਈ ਕਰਨ ਦੀ ਲੋੜ ਨਹੀਂ ਹੈਗੀ ਇਹਦੇ ਨਾਲ।
ਬਾਹਲੀ ਭੀੜ ਆ। ਅੱਗੇ ਉਰੇ ਜਮਾਂ ਜਮਾਂ ਰਸ਼ ਨਹੀਂ ਹੁੰਦਾ।
ਇੱਥੇ ਹੀ ਭੀੜ ਹੁੰਦੀ ਹੈ ਥੋੜੀ ਜਿਹੀ ਜ਼ਿਆਦਾ।
ਟ੍ਰੈਫਿਕ ਇੰਨੀ ਹੋ ਗਈ ਹੁਣ।
ਨਾ ਇੱਥੇ ਇਸੇ ਪੁਆਇੰਟ ਤੇ ਜ਼ਿਆਦਾ ਹੁੰਦੀ ਆ, ਹੁਣ ਅੱਗੇ ਘੱਟ ਹੋਊਗੀ।
ਇੱਥੇ ਚਰਸਤਾ ਪੈ ਜਾਂਦਾ ਨਾ।
ਹੂੰ ਹੂੰ ਨਿੰਬੂ ਮਿਰਚਾਂ ਇਹ ਸਾਰੇ ਟੰਗੀਆਂ ਹੋਈਆਂ ਨੇ ਦੁਕਾਨਾਂ ਮੂਹਰੇ, ਹਨਾ?
ਦੁਕਾਨਾਂ ਮਤਲਬ ਆਪੇ ਆਉਂਦੇ ਨੇ,
ਇੱਕ ਆਉਂਦੀ ਹੁੰਦੀ ਆ, ਤੀਵੀਂ ਆਉਂਦੀ ਹੁੰਦੀ ਆ।
ਹਾਂ,
ਤੀਵੀਂ ਆਉਂਦੀ ਆ, ਬਾਹਮਣ ਜਿਹਾ ਵੀ ਆਉਂਦਾ ਇੱਕ।
ਹੂੰ।
ਅੱਛਾ, ਉਹ ਆਪੇ ਟੰਗ ਜਾਂਦੇ ਨੇ।
ਬਸ ਉਹ ਆਪੇ ਸ਼ਨੀਵਾਰ ਨੂੰ ਟੰਗ ਜਾਂਦੇ ਨੇ, ਪੁਰਾਣੀਆਂ ਤਾਰ ਜਾਂਦੇ ਨੇ।
ਹਾਂ,
ਕੋਈ 20 ਰੁਪਏ ਦੇ ਦਿੰਦਾ, ਕੋਈ 50 ਦਾ।
ਨਾ 10 ਰੁਪਈਏ।
ਨਾ ਨਾ, ਕੋਈ 10 ਨਾਲ ਤਾਂ ਕਿਹੜਾ ਹੁਣ ਸੱਤ ਮਿਰਚਾਂ ਨਿੰਬੂ ਟੰਗਦਾ।
ਅੱਛਾ। 10 ਤਾਂ ਮੈਂ ਲੈਂਦੀਆਂ ਵੀ ਨਹੀਂ ਹੋਣੀਆਂ ਇਹ।
ਮੈਂ ਕਹਿੰਦਾ ਨਿੰਬੂ ਕੁੜੀ ਦਾ 5 ਰੁਪਏ ਦਾ ਤਾਂ ਨਿੰਬੂ ਹੋਇਆ ਵਾ।
ਲੋ ਜੀ, ਪਹੁੰਚ ਗਏ ਆਪਾਂ ਰਜਿੰਦਰਾ ਹਸਪੀਟਲ। ਚਲੋ ਗੱਡੀ ਲਾਈਏ ਪਹਿਲਾਂ, ਫੇਰ ਲਈਏ ਦਵਾਈ। ਕਿੱਧਰ ਲਾਉਣੀ?
ਪਰਚੀ ਕਰਾਉਣੀ ਹੋਣੀ ਤਾਂ ਪਰਚੀ ਕਰਾ ਕੇ ਲਿਆ ਤੂੰ ਪਹਿਲਾਂ।
ਹਾਂ, ਪਰਚੀ ਕਰਾਉਣੀ ਪਊਗੀ। ਚਲ ਮੈਂ ਪਰਚੀ ਕਰਾ ਕੇ ਲਿਆਵਾਂ।
ਬਸ ਮੈਂ ਉੱਧਰ ਹੀ ਆ ਜੀ ਉੱਥੇ, ਠੀਕ ਆ।
ਠੀਕ ਹੈ,
ਇਹਦੇ ਵਿੱਚ ਦੱਸੋ ਸਾਡਾ ਕੀ ਕਸੂਰ, ਸਾਡਾ ਕੀ ਕਸੂਰ, ਸਾਡਾ ਕੀ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ।
ਬਸ ਹੁਣ। ਹਾਂਜੀ, ਹਸਪੀਟਲ ਦੇ ਵਿੱਚੋਂ ਚੱਲੇ ਆ ਆਪਾਂ। ਡਾਕਟਰ ਅੱਜ ਫੇਰ ਨਹੀਂ ਮਿਲੇ ਹੈਗੇ। ਦੋ ਗੇੜੇ ਆਪਣੇ ਐਵੇਂ ਹੀ ਲੱਗੇ।
1 ਵੱਜ ਗਿਆ।
ਹਾਂ, 1 ਵੱਜ ਗਿਆ। ਡਾਕਟਰ ਦੀ ਡਿਊਟੀ ਲੱਗੀ ਹੋਈ ਆ ਡੱਲੇਵਾਲ ਤੇ, ਜਿਹੜੇ ਆਪਣੇ ਬਾਪੂ ਧਰਨੇ ਤੇ ਬੈਠੇ ਨੇ ਨਾ, ਉਹਨਾਂ ਦੀ ਡਿਊਟੀ ਲੱਗ ਜਾਂਦੀ ਹੈ।
ਨਾਲੇ ਕਹਿੰਦੇ ਤਾਂ ਵੀ ਉੱਥੇ ਹੋ ਗਏ
ਅੱਜ ਤਾਂ ਆਉਣਾ ਸੀਗਾ ਉਹਨਾਂ ਨੇ, ਫੇਰ ਡਿਊਟੀ ਲੱਗ ਗਈ ਉਹਨਾਂ ਦੀ। ਹੁਣ ਮੈਂ ਕਹਿ ਕੇ ਆਈ ਹਾਂ ਕਿਸੇ ਨੂੰ ਵੀ ਮੈਨੂੰ ਫੋਨ ਕਰਕੇ ਦੱਸ ਦਿਓ ਪਲੀਜ਼, ਸਾਡਾ ਗੇੜਾ ਨਾ ਲੱਗੇ। ਮਾਤਾ ਬੈਠੀ ਹੈ ਪਿੱਛੇ ਮੇਰੀ।
ਕੀ ਕਹਿੰਦੇ ਸੀ, ਅੱਜ ਵੀ ਉੱਥੇ ਗਏ ਨੇ?
ਇਹ ਹੈਗਾ ਸਰਕਾਰੀ ਮੈਡੀਕਲ ਕਾਲਜ ਪਟਿਆਲਾ। ਹਾਂਜੀ, ਅੱਜ ਵੀ ਉੱਥੇ ਗਏ ਨੇ।
ਮੈਂ ਬੀਬੀ ਕਹਿ ਰਹੀ ਸੀ ਵੀ ਨਾਲੇ ਪਰਸੋਂ ਪਾਣੀ ਖਾਣਾ ਖਿਲਾ ਤੇ ਆ
ਪਰਸੋਂ ਪਾਣੀ
ਕਿਹਨੇ?
ਡੱਲੇ ਵਾਲ ਨੂੰ।
ਉਹਦੀ ਕੁੜੀ ਨੇ ਖਿਲਾਇਆ।
ਫਿਰ ਡਾਕਟਰ ਤਾਂ ਉੱਥੇ ਚਾਹੀਦੇ ਨੇ ਨਾ, ਜੇ ਖਾਣਾ ਵੀ ਖਵਾਤਾ। ਹਾਂਜੀ, ਦਵਾਈ ਆਪਾਂ ਲੈ ਲਈ ਮੰਮੀ ਦੀ ਜਿਹੜੀ ਲਿਖੀ ਸੀ ਡਾਕਟਰ ਨੇ। ਉਹ ਡਾਕਟਰ ਤਾਂ ਨਹੀਂ ਮਿਲਿਆ ਹੈਗਾ ਤੇ ਮੈਂ ਕਿਸੇ ਹੋਰ ਗੱਡੀ 'ਚ ਬੈਠਣ ਲੱਗੀ।
ਗੱਡੀ ਦੀ ਹੋਰ ਦੀ ਟਾਕੀ ਖੋਲ ਰਹੀ ਆ। ਵਾਹ ਜੀ ਵਾਹ, ਮੈਂ ਦੇਖ ਰਿਹਾ, ਮੈਂ ਕਿਹਾ ਗੱਡੀ 'ਚ ਕਿਹ 'ਚ ਬੈਠ ਰਹੀ ਹੈ, ਉਹ ਭਾਈ ਵੀ ਦੇਖ ਰਹੇ ਨੇ।
ਪਤਾ ਨਹੀਂ ਲੱਗਿਆ।
ਦੱਸ, ਉਹ ਭਾਈ ਵੀ ਦੇਖ ਰਹੇ ਵੀ ਬੀਬੀ ਸਾਡੀ ਗੱਡੀ ਜਾ ਰਹੀ ਆ।
ਤੂੰ ਤਾਂ 12 12 ਵਜੇ
ਹੈਂ, ਦੁਪਹਿਰ ਦੇ 1 ਵਜੇ।
ਮੇਰਾ ਧਿਆਨ ਵੀਡੀਓ 'ਚ, ਮੈਂ ਗੱਡੀ ਦੀ ਟਾਕੀ ਕਿਸੇ ਹੋਰ ਦੀ ਖੋਲਣ ਲੱਗ ਗਈ।
ਉਹ ਵੀ ਦੇਖ ਰਹੇ ਨੇ ਵੀ ਇਹ ਬੀਬੀ ਕਿੱਧਰ ਆ ਰਹੀ ਹੈ।
ਮੈਂ ਦੇਖਾਂ ਵੀ ਗੱਡੀ ਦੀ ਟਾਕੀ ਨੀਵੇਂ ਕਾਹਤੋਂ ਚਲੀ ਗਈ। ਦੇਖ ਲਓ, ਦਿਨ ਵਿੱਚ ਚੌਂਦੀ ਲੱਗ ਗਈ। ਇਹ ਆ ਗਿਆ ਜੀ ਲੀਲਾ ਭਵਨ ਗੋਪਾਲ। ਲੀਲਾ ਭਵਨ ਇੰਸਟੀਚਿਊਟ ਬਹੁਤ ਨੇ ਹਨਾ।
ਹੂੰ।
ਲੀਲਾ ਭਵਨ ਮਾਰਕੀਟ।
ਆ ਚੌਂਕ ਦਾ ਨੀਲਾ ਭਵਨ ਚੌਂਕ। ਇਹ ਸਾਰਾ ਏਰੀਆ ਵਧੀਆ, ਉਹ 22 ਨੰਬਰ ਫਾਟਕ, ਜਿੰਨੇ ਵੀ ਬੜੇ ਬੜੇ ਸ਼ੋਰੂਮ ਨੇ ਸਾਰੇ ਇੱਧਰ ਨੇ।
ਸਾਰੇ ਬ੍ਰਾਂਡ ਨੇ 22 ਨੰਬਰ ਫਾਟਕ ਤੇ।
ਸਾਰੇ ਵਧੀਆ ਵਧੀਆ ਬ੍ਰਾਂਡ।
ਇੱਥੇ ਦੁਕਾਨ ਹੁੰਦੀ ਸੀ ਪਹਿਲਾਂ ਉਹਦੀ, ਜਿਹੜਾ ਕੰਡਾ ਡਾਕਟਰ ਉਹ ਤੇ ਆ ਚੁੰਗੀ ਤੇ ਹਨਾ। ਕਿ ਆਹ ਜਿਹੜੀ ਨਾਲ ਵਾਲੀ ਆ, ਸਾਹਮਣੇ ਹੀ ਆ ਹਨਾ। ਹਾਂ ਹਾਂ, ਕਾਰਨਰ ਵਾਲੀ ਦੁਕਾਨ ਉਹਦੀ ਸੀ।
ਆਹ ਕੋਰਨਰ ਤੇ।
ਜਦ ਤੈਨੇ ਪੈਰ ਪੂਰ
ਹਾਂ, ਜਦ ਮੇਰੇ ਉਹਦੇ ਪੈਰ ਤੇ ਨਾ ਤੇਲ ਪੈ ਗਿਆ, ਘਿਓ, ਛਾਲੇ ਹੋ ਗਏ, ਫਿਰ ਇੱਥੇ ਲੈ ਕੇ ਆਏ।
ਉੱਥੇ ਤਾਂ ਹੁਣ ਤਾਂ ਉਹਨੇ ਆਪਣਾ ਹੋਰ ਘਰ ਹੀ ਹਸਪੀਟਲ ਖੋਲ ਲਿਆ।
ਹਾਂ।
ਉਹ ਵੀ ਕਰੋਨਾ 'ਚ ਮਰ ਲਿਆ ਸੀ।
ਹਾਂ, ਜਦ ਲੱਗਿਆ ਹੋਇਆ ਸੀ ਉਹਦੇ ਕੋਲ ਸੋਮਜੀਤ, ਪੂਰਾ ਪੈਰ ਮੇਰਾ ਛਾਲੇ ਨਾਲ ਭਰ ਗਿਆ ਸੀ ਉਹਨੇ।
ਯੂਨਾਈਟਿਡ ਜੰਮੂ ਕਸ਼ਮੀਰ ਦੀ ਗੱਡੀ ਲਾਲਾ ਖਾਨ ਲਾਲਾ ਖਾਨ
ਭੇਡਾਂ ਜਾ ਰਹੀਆਂ ਭੇਡਾਂ।
ਲਾਲਾ ਖਾਨ।
ਕਿੰਨੀਆਂ ਸਾਰੀਆਂ ਨੇ ਹਨਾ।
1:30 ਵੱਜ ਗਿਆ।
1:30 ਵਜੇ ਨਮਾਜ਼ ਪੜ੍ਹੀ ਜਾਂਦੀ ਹੈ ਹਨਾ।